ਮੈਂ ਮਾਤਾ ਨੂੰ ਕਹਿੰਦਾ ਚੱਕਰਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅਹ ਲੋਕ ਸਾਨੂੰ ਕਮੈਂਟ ਕਰਦੇ ਆ ਕਿ ਭਲਵਾਨਾਂ ਦੀ ਨਾਲ ਨਾਲ ਡਾਈਟ ਦੱਸੋ ਕਿ ਭਲਵਾਨਾਂ ਨੂੰ ਕਿਵੇਂ ਕਿਵੇਂ ਬਣਾਉਣਾ ਚਾਹੀਦਾ ਵਾ ਖਾਣ ਪੀਣ ਦਾ। ਤੇ ਅੱਜ ਅਸੀਂ ਲੱਗੇ ਆ ਜੀ, ਅਹ ਸ਼ਿਮਲਾ ਮਿਰਚ ਦੇ ਬੀਜ ਵੀ ਕੱਢ ਦਿੱਤੇ ਆ ਤੇ ਟਮਾਟਰਾਂ ਦੇ ਬੀਜ ਵੀ ਕੱਢ ਦਿੱਤੇ ਵਿੱਚੋਂ। ਤੇ ਤੁਹਾਨੂੰ ਅੱਜ ਦੱਸਦੇ ਬਣਾ ਕੇ। ਅਹ ਵਿੱਚ ਪਾਉਣਾ ਜੀ ਪਨੀਰ। ਆਹ ਵੀ ਦਿਖਾ ਵੀ ਆਹ ਬਣ ਗਿਆ ਪਨੀਰ। ਅਸੀਂ ਆਹ ਚਾਰ ਲੀਟਰ ਦੁੱਧ ਪਾਇਆ ਸੀਗਾ, ਵਿੱਚ ਦਹੀਂ ਪਾ ਕੇ ਨਾ ਜੀ ਤੇ ਬਣਾਤਾ ਜੇ ਪਨੀਰ। ਤੇ ਉੱਧਰ ਸਾਡੇ ਮਾਤਾ ਜੀ ਲੱਗੇ ਹੋਏ ਨੇ ਇਸਕਬੋਲ ਬਣਾਉਣ। ਘਿਓ ਪਾਇਆ ਕੜਛੀ। ਇਹ ਤੁਸੀਂ ਆਪਣੀ ਲੋੜ ਮੁਤਾਬਕ ਜਿੰਨਾ ਕੁ ਪਾਉਣਾ ਹੋਏ ਪਾ ਸਕਦੇ ਜੀ। ਇਸ ਤੋਂ ਬਾਅਦ ਬਿਲਕੁਲ ਥੋੜ੍ਹੀ ਜਿਹੀ ਜਵੈਣ ਪਾਉਣੀ ਵਿੱਚ ਇਹਦੇ, ਬਸ ਚੁਟਕੀ ਦੀ ਜਵੈਣ। ਉਸ ਤੋਂ ਬਾਅਦ ਥੋੜ੍ਹਾ ਜਿਹਾ ਜੀਰਾ, ਲਸਣ ਤੇ ਅਦਰਕ ਦਾ ਪਹਿਲਾਂ। ਥੋੜ੍ਹਾ ਜਿਹਾ ਇਹਦਾ ਜਦੋਂ ਰੰਗ ਹੋ ਗਿਆ ਬਰਾਊਨ ਜਿਹਾ, ਫਿਰ ਵਿੱਚ ਪਿਆਜ਼ ਤੇ ਹਰੀ ਮਿਰਚ ਪਾ ਦੇਣੀ ਹੈ। ਰੰਗ ਹਲਕਾ ਬਰਾਊਨ ਹੋ ਗਿਆ ਇਹਦਾ, ਤੇ ਹੁਣ ਇਹਦੇ ਵਿੱਚ ਪਾ ਦਿਓ ਪਿਆਜ਼। ਬਾਕੀ ਹੁਣ ਥੋੜ੍ਹਾ ਜਿਹਾ ਇਹਦਾ ਵੀ ਰੰਗ ਹੁਣ ਚੇਂਜ ਹੁੰਦਾ ਨਾ। ਤੇ ਇਹਦੇ ਵਿੱਚ ਅਸੀਂ ਪਾਉਣਾ ਵਾ ਲੂਣ ਆਪਣੇ ਸਵਾਦ ਸਵਾਦ ਮੁਤਾਬਕ ਤੇ ਹਲਦੀ ਤੇ ਮਸਾਲਾ। ਉਹ ਅਸੀਂ ਬਾਅਦ ਚ ਪਾਵਾਂਗੇ, ਨਹੀਂ ਤੇ ਥੱਲੇ ਲੱਗ ਜਾਣਾ ਵਾ। ਟਮਾਟਰਾਂ ਜਿਹੜੇ ਬੀਜ ਕੱਢੇ ਸੀਗੇ, ਬੀਜ ਕੱਢਤੇ ਵਿੱਚੋਂ, ਇਹ ਇਕੱਲੇ ਟਮਾਟਰ ਆ।
ਤੇ ਨਾਲ ਹੀ ਸ਼ਿਮਲਾ ਮਿਰਚ ਪਾ ਦੇਣੀ ਹੈ। ਤੇ ਮੁੜ ਕੇ ਮੁੜ ਕੇ ਇੱਦਾਂ ਕੱਟ ਕੇ ਨਾ ਪਨੀਰ, ਭਾਵੇਂ ਥੋੜ੍ਹੇ ਵੱਡੀਆਂ ਹੀ ਕੱਟੀਆਂ ਜਾਣ ਤਾਂ ਵੀ ਕੋਈ ਗੱਲ ਨਹੀਂ। ਭਲਵਾਨਾਂ ਦੀ ਖੁਰਾਕ ਤਿਆਰ ਹੋਣ ਡਈ ਜੇ। ਬਾਕੀ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿਵੇਂ ਲੱਗੀ ਆ। ਜੀ ਮੀਟ ਮਾਟ ਤਾਂ ਬਣਾਉਣਾ ਹਰ ਕੋਈ ਜਾਣਦਾ ਕਿਵੇਂ ਬਣਦਾ ਵਾ। ਬਾਕੀ ਕਿਸੇ ਦਿਨ ਤੁਹਾਨੂੰ ਮੀਟ ਬਣਾ ਕੇ ਵੀ ਦੱਸਾਂਗੇ। ਸਬਜ਼ੀ ਆਪਣੀ ਹੋ ਗਈ ਤਿਆਰ, ਫਿਰ ਪਾਵਾਂਗੇ ਵਿੱਚ ਹਰਿਆ ਧਨੀਆ। ਇਹਦੇ ਨਾਲ ਹੀ ਸਬਜ਼ੀ ਦਾ ਟੌਰ ਬਣ ਜਾਣਾ ਤੇ ਨਾਲੇ ਖਾਣ ਨੂੰ ਸਵਾਦ ਲੱਗਣੀ ਹੈ। ਬਾਈ ਸਬਜ਼ੀ ਹੋ ਗਈ ਤਿਆਰ, ਹੁਣ ਇੱਥੇ ਪਾਉਂਦੇ ਹਾਂ ਮਸਾਲੇ ਆਪਾਂ। ਇਹ ਆਪਣਾ ਗਰਮ ਮਸਾਲਾ ਹੈ, ਇਹ ਵੀ ਜਿੰਨਾ ਕੁ ਕਿਸੇ ਨੂੰ ਪਚਦਾ ਓਨਾ ਕੁ ਪਾਵੇ। ਸਾਡਾ ਤਾਂ ਕਾਲੀ ਮਿਰਚ ਤੇ ਧਨੀਆ ਤੇ ਜੀਰਾ ਘਰੇ ਤਿਆਰ ਕੀਤਾ, ਉਹ ਪਾਇਆ ਹੋਇਆ ਵਾ। ਬਜ਼ਾਰੀ ਮਸਾਲਾ ਜਿਹੜਾ ਹੁੰਦਾ ਨਾ, ਉਹ ਬਹੁਤ ਤੇਜ਼ ਹੁੰਦਾ ਹੈ। ਬਸ ਹਲਦੀ ਇੰਨੀ ਕੁ ਬੜੀ ਹੈ।
ਇਹਦਾ ਸਾਊਂਡ ਫੜ ਕੇ ਨਹੀਂ।
ਧਨੀਆ ਲੈ ਆਉਣਾ, ਧਨੀਆ ਸਬਜ਼ੀ ਤਿਆਰ, ਤੇ ਇਹਨੂੰ ਆਪਾਂ ਪਾਓ ਆਪਣੇ ਹਿਸਾਬ ਜਿੰਨੀ ਜਿੰਨੀ ਕੁ ਕਿਸੇ ਨੇ ਖਾਣੀ ਰੋਟੀ ਪਾਣੀ ਦੇ ਨਾਲ। ਮੈਂ ਤਾਂ ਬਸ ਇਹ ਦੱਸਣ ਲੱਗਾ ਕਿ ਵੈਰਾਈਟੀ ਕੀ ਬਣੀ ਹੋਈ ਹੈ। ਸਿਰਾ ਹੀ ਗੱਲਬਾਤ ਹੋ ਗਈ ਆ ਕਿ ਜਿਹਨੂੰ ਸਿਰਾ ਕਹਿੰਦੇ ਨਾ, ਇਹ ਸਿਰੇ ਤੋਂ ਗਾਂਹ ਗੱਲ ਟੱਪ ਗਈ ਆ। ਹੂੰ ਨਾ ਮੈਂ ਤਾਂ ਖਾ ਕੇ ਵੇ ਨਹੀਂ ਤੂੰ ਖਾ ਕੇ ਦੇ ਕਿ ਹਾਂ ਸਬਜ਼ੀ ਇਦਾਂ ਬ੍ਰੇਕਫਾਸਟ ਥੋੜ੍ਹੀ ਕਰਦੀ ਆ।
ਨਹੀਂ, ਮੈਂ ਤਾਂ ਨਹੀਂ।